ਇਹ ਜਿਹੜਾ ਲੰਗਰ ਸਾਹਿਬ ਚੱਲਣ ਡਿਆ, ਇਹ ਅੱਜ ਤੋਂ ਸ਼ੁਰੂ ਹੋ ਗਏ, ਸਤਾਰਾਂ ਤਰੀਕ ਤੱਕ ਵਾਪਸੀ ਦੀ ਜਿੰਨ ਤੇਰੀ ਸੰਗਤ ਸਾਰੀ ਨਹੀਂ ਨਾ ਆਉਂਦੀ, ਉਹਨਾਂ ਚਿਰ ਲਗਾਤਾਰ ਚੱਲੂਗਾ ਇੱਥੇ ਲੰਗਰ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ।
ਤੇ ਧੰਨ ਧੰਨ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਪਵਿੱਤਰ ਹੋਲਾ ਮਹੱਲਾ, ਜੋ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਤਿਉਹਾਰ ਜਿਹੜਾ ਏ ਗੁਰੂ ਕੇ ਖਾਲਸੇ ਪੰਥ ਦੇ ਨਾਲ ਜੋੜਨਾ ਕੀਤਾ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਦਾ ਮੇਲੇ ਨੂੰ ਸਮਰਪਿਤ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਨੇ ਸੰਗਤਾਂ ਨੇ, ਸੇਵਾ ਲੁੱਟ ਰਹੇ ਨੇ। ਤੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਚੈਨਲ ਦੇ ਰਾਹੀਂ ਪਿੰਡ ਸਰਹਾਲੀ ਕਲਾਂ ਪੱਟੀ ਮੋੜ ਤੇ ਇਹ ਸੰਗਤਾਂ ਨੇ ਰਲ ਮਿਲ ਕੇ ਲੰਗਰ ਲਗਾਇਆ, ਜਿਹੜਾ ਕਿ ਅੱਜ ਤੋਂ ਸ਼ੁਰੂ ਹੋ ਕੇ ਇਹ ਕਿੰਨੇ ਦਿਨ ਲੰਗਰ ਚੱਲਣਾ, ਇਹ ਸਾਰਾ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਜੀ।
ਸਤਾ ਸਤਾ ਸਤਾਰਾਂ
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਲੰਗਰ ਸਾਹਿਬ ਚੱਲਣ ਡਿਆ, ਇਹ ਅੱਜ ਤੋਂ ਸ਼ੁਰੂ ਹੋ ਗਏ, ਸਤਾਰਾਂ ਤਰੀਕ ਤੱਕ ਵਾਪਸੀ ਦੀ ਜਿੰਨ ਤੇਰੀ ਸੰਗਤ ਸਾਰੀ ਨਹੀਂ ਨਾ ਆਉਂਦੀ, ਉਹਨਾਂ ਚਿਰ ਲਗਾਤਾਰ ਚੱਲੂਗਾ ਇੱਥੇ ਲੰਗਰ।
ਵਾਹ
ਸੰਗਤ ਨੂੰ ਵੱਧ ਚੜ੍ਹ ਕੇ ਸਾਰੇ ਪਰਿਵਾਰ ਜਿੰਨੇ ਹੈਗੇ ਬਾਈਕਾਂ ਦੇ, ਜਿੰਨੇ ਵੀ ਹੈਗੇ, ਜਿੰਨੀਆਂ ਬਾਈਕਾਂ ਲਾਗੇ ਲਾਗੇ ਸਾਰੀਆਂ, ਸਾਰੇ ਪਰਿਵਾਰਾਂ ਸਮੇਤ ਹੀ ਸਾਰੀ ਲੰਗ- ਇਹ ਸੇਵਾ ਕਰਨ ਡਏ ਇੱਥੇ। ਪੰਜਵਾਂ ਸਾਲ ਹੋ ਗਿਆ ਜੀ ਯਾਰ, ਪੰਜਵਾਂ ਸਾਲ ਹੋ ਗਿਆ।
ਵਾਹ ਜੀ ਵਾਹ। ਤੇ ਇਹ ਰਾਤ ਨੂੰ ਵੀ ਲੱਗਾ ਰਹਿੰਦਾ ਲੰਗਰ?
ਰਾਤ ਨੂੰ ਬਾਰਾਂ ਵਜੇ ਤੱਕ ਚੱਲਦਾ ਜੀ।
ਹਾਂ, ਜਿੰਨੇ ਦੇਰ ਤੱਕ ਸੰਗਤ ਆਉਂਦੀ ਰਹਿੰਦੀ ਹੈ।
ਹਾਂਜੀ।
ਹਾਂ,
ਤੇ ਸਵੇਰੇ ਜਿਹੜੀ ਹੈ, ਸਵੇਰੇ ਤੜਕੇ ਚਾਰ ਵਜੇ ਚਾਰ ਵਜੇ ਚਾਹ ਸ਼ੁਰੂ ਹੋਈ ਦੀ, ਚਾਹ ਤੇ ਦੂਜੇ ਆਪਣੇ ਰਸ ਨੂੰ ਲੋਕਾਂ ਦੇ ਖਾਣ ਲਈ, ਤੇ ਦਸ ਵਜੇ ਸਵੇਰੇ ਲੰਗਰ ਬਕਾਇਦਾ ਚਾਲੂ ਹੋ ਜਾਂਦਾ ਫਿਰ।
ਵਾਹ ਜੀ ਵਾਹ। ਇਹਨੇ ਐਨ ਆਰ I ਵੀਰ ਉਹਨਾਂ ਬਾਰੇ?
ਹਾਂ, ਬਹੁਤ ਬਹੁਤ ਸੇਵਾ ਕਰ ਰਹੇ ਉਹ ਸਾਰੇ ਜਾਣੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਕੰਮ ਚੱਲ ਰਿਹਾ ਸਾਰਾ ਹੀ।
ਹੂੰ, ਵਾਹ ਜੀ ਵਾਹ।
ਹਾਂ,
ਹੋਰ ਤੁਸੀਂ ਸਿੱਖ ਨੌਜਵਾਨ ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਾ ਇਹ ਇਹੀ ਤੇ ਇਹੋ ਆਖਾਂਗੇ ਭਾਈ, ਵੱਧ ਤੋਂ ਵੱਧ ਤੁਸੀਂ ਗੁਰੂ ਵਾਲੇ ਬਣੋ, ਮਹਾਰਾਜ ਦਾ ਨਾਮ ਲਓ, ਦਾੜੀਆਂ ਮੁੱਛਾਂ ਰੱਖੋ, ਸਿਰ ਤੇ ਪੱਗਾਂ ਬੰਨੋ, ਹੈਂ।
ਸੇਵਾ ਕਰੋ।
ਇਹ ਇਹੋ ਕਰਾਂਗੇ ਅਸੀਂ ਤੇ ਕੱਲ੍ਹ ਇਹੋ ਆਖਾਂਗੇ ਬੱਚਿਆਂ ਨੂੰ। ਤੇ ਬਾਕੀ ਤੁਹਾਨੂੰ ਪਤਾ ਹੀ ਜਿਹਨਾਂ ਮਹਾਰਾਜ ਮੱਤ ਦਊਗਾ ਤਾਂ ਆਪਣੇ ਆਪ ਹੀ ਸ਼ੁਰੂ ਹੋ ਜਾਣਾ ਕੰਮ। ਇਹ ਕਿਤਨਾ ਸੋਹਣੇ ਸੋਹਣੇ ਲੱਗਦੇ, ਹੀਰੇ ਵਰਗੇ ਲੱਗੇ ਆ, ਹੈਂ। ਪਰਮਾਤਮਾ ਦਾ ਨਾਮ ਲੈਣ ਤੇ ਸੇਵਾ ਕਰਨ, ਗੁਰੂ ਮਾਂ ਮਾਂ ਪਿਓ ਦੀ ਸੇਵਾ ਕਰਨ, ਸਭ ਤੋਂ ਵੱਡੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਭੈਣ ਭਰਾਵਾਂ ਦੇ ਨਾਲ ਸਹਿਯੋਗ ਦੇ ਨਾਲ ਇਹ ਲੰਗਰ ਚੱਲ ਰਿਹਾ ਜੀ। ਇੱਥੇ ਮਹਾਰਾਜ ਬਾਕੀ ਬਾਹਰ ਦੇ ਵੀਰ ਜਿਹੜੇ ਆ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਇੱਥੇ, ਬਾਕੀ ਪਿੰਡ ਵਾਲਿਆਂ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਲੰਗਰ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ
ਵਾਹਿਗੁਰੂ ਜੀ ਕਾ ਖਾਲਸਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ।